ਅਸੀਂ ਸਾਰੇ ਜਾਣਦੇ ਹਾਂ ਕਿ ਸਮੁੰਦਰ ਕਿੰਨਾ ਵਿਸ਼ਾਲ ਹੈ। ਇੱਥੇ ਦੂਰ ਦੂਰ ਤੱਕ ਪਾਣੀ ਹੀ ਦਿਖਾਈ ਦਿੰਦਾ ਹੈ ਤੇ ਧਰਤੀ ਦਾ ਜ਼ਿਆਦਾਤਰ ਹਿੱਸਾ ਮਹਾਸਾਗਰਾਂ ਨਾਲ ਹੀ ਢੱਕਿਆ ਹੋਇਆ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਆਖਿਰ ਇਹ ਸਮੁੰਦਰ ਕਿੰਨਾ ਡੂੰਘਾ ਹੋਵੇਗਾ? ਇੱਕ ਲਾਈਨ ਵਿੱਚ ਦੱਸਣਾ ਹੋਵੇ ਤਾਂ ਅਸੀਂ ਇਹੀ ਕਹਾਂਗੇ, ਸਮੁੰਦਰ ਬਹੁਤ ਡੂੰਘਾ ਹੈ। ਇਸ ਬਹੁਤ ਦਾ ਅੰਦਾਜ਼ਾ ਲਗਾ ਪਾਉਣਾ ਕਿਸੇ ਲਈ ਵੀ ਆਸਾਨ ਨਹੀਂ ਹੈ, ਕਿਉਂਕਿ ਸਮੁੰਦਰ ਇਨਸਾਨ ਦੀ ਸੋਚ ਤੋਂ ਵੀ ਜ਼ਿਆਦਾ ਡੂੰਘਾ ਹੈ। ਤੁਸੀਂ ਦੇਖ ਰਹੇ ਹੋ ਖੋਜ TV ਅਤੇ ਅੱਜ ਅਸੀਂ ਜਾਣਾਂਗੇ ਸਮੁੰਦਰ ਦੀ ਅਸਲ ਗਹਿਰਾਈ ਬਾਰੇ। ਆਮ ਤੌਰ ਤੇ ਲੋਕ ਤਲਾਬ ਜਾਂ ਸਵਿਮਿੰਗ ਪੂਲ ਦੀ ਗਹਿਰਾਈ ਨਾਪਣ ਲਈ ਇੱਕ ਲੰਬੀ ਡੋਰੀ ਉਸ ਦੇ ਪਾਣੀ ਵਿੱਚ ਪਾਉਂਦੇ ਨੇ, ਪਰ ਸਮੁੰਦਰ ਲਈ ਇਹ ਨਿਯਮ ਬਿਲਕੁਲ ਵੀ ਲਾਗੂ ਨਹੀਂ ਹੁੰਦਾ। ਦੋਸਤੋ, ਸਮੁੰਦਰ ਦੀ ਗਹਿਰਾਈ ਜਾਣਨ ਲਈ ਸਾਨੂੰ ਸਮੁੰਦਰ ਦੇ ਅੰਦਰ ਜਾਣਾ ਪਵੇਗਾ ਅਤੇ ਯਕੀਨ ਮੰਨੋ, ਇਹ ਸਫ਼ਰ ਕਾਫੀ ਰੋਮਾਂਚਕ ਹੋਣ ਵਾਲਾ ਹੈ, ਤਾਂ ਬਣੇ ਰਹੋ ਇਸ ਵੀਡੀਓ ਦੇ ਅੰਤ ਤੱਕ। ਸਭ ਤੋਂ ਪਹਿਲਾਂ ਅਸੀਂ ਸਮੁੰਦਰ ਦੀ ਗਹਿਰਾਈ ਨੂੰ ਜਾਣਨ ਲਈ ਇਸ ਦੇ ਸਰਫੇਸ ਤੋਂ ਸ਼ੁਰੂਆਤ ਕਰਦੇ ਹਾਂ। ਸਰਫੇਸ ਦੇ ਅੰਦਰ 40 ਮੀਟਰ ਦੀ ਗਹਿਰਾਈ ਤੱਕ ਆਮ ਤੌਰ ਤੇ ਲੋਕ ਸਕੂਬਾ ਡਾਈਵਿੰਗ ਕਰ ਸਕਦੇ ਨੇ। ਸਾਰੇ ਸਵਿਮਰਸ ਇਸੇ ਗਹਿਰਾਈ ਤੱਕ ਸਕੂਬਾ ਡਾਈਵਿੰਗ ਕਰਦੇ ਨੇ, ਪਰ ਇਸ ਦੇ ਅੱਗੇ 93 ਮੀਟਰ ਦੀ ਗਹਿਰਾਈ ਤੇ ਮਸ਼ਹੂਰ ਬ੍ਰਿਟਿਸ਼ ਜਹਾਜ਼ ਲਿਊਸੀਟੈਨੀਆ ਦਾ ਮਲਬਾ ਮਿਲਿਆ ਸੀ, ਜੋ ਕਿ 1915 ਵਿੱਚ ਡੁੱਬ ਗਈ ਸੀ। ਇਸ ਤੋਂ ਥੋੜ੍ਹਾ ਅੱਗੇ ਯਾਨੀ ਕਿ 100 ਮੀਟਰ ਦੀ ਗਹਿਰਾਈ ਡਾਈਵਰਸ ਲਈ ਖਤਰਨਾਕ ਸਾਬਤ ਹੁੰਦੀ ਹੈ, ਕਿਉਂਕਿ ਇੱਥੇ ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੁੰਦਾ ਹੈ ਕਿ ਸਰੀਰ ਦੇ ਕਈ ਹਿੱਸੇ ਕੰਮ ਕਰਨਾ ਬੰਦ ਹੀ ਕਰ ਦਿੰਦੇ ਨੇ। ਪਰ ਆਸਟਰੀਆ ਦੇ ਮਸ਼ਹੂਰ ਫ੍ਰੀ ਡਾਈਵਰ ਹਾਰਬਰਟ ਨਿਚ ਇਕਲੌਤੇ ਅਜਿਹੇ ਇਨਸਾਨ ਨੇ ਜਿਨ੍ਹਾਂ ਨੇ 214 ਮੀਟਰ ਦੀ ਗਹਿਰਾਈ ਤੱਕ ਡਾਈਵ ਕਰਕੇ ਵਰਲਡ ਰਿਕਾਰਡ ਕਾਇਮ ਕੀਤਾ ਸੀ। ਇਹ ਰਿਕਾਰਡ ਹਾਰਬਰਟ ਨੇ ਸਿਰਫ ਇੱਕ ਸਾਹ ਵਿੱਚ ਬਣਾਇਆ ਸੀ। ਇਸ ਵਜ੍ਹਾ ਨਾਲ ਦੁਨੀਆ ਇਹਨਾਂ ਨੂੰ ਡੀਪੈਸਟ ਮੈਨ ਔਨ ਅਰਥ ਦੇ ਨਾਮ ਨਾਲ ਜਾਣਦੀ ਹੈ। ਪਰ ਇਹਨਾਂ ਦਾ ਰਿਕਾਰਡ ਇਜਿਪਟ ਦੇ ਰਹਿਣ ਵਾਲੇ ਅਹਿਮਦ ਗੈਬਰ ਨੇ ਤੋੜ ਦਿੱਤਾ, ਜਿਨ੍ਹਾਂ ਨੇ 332 ਮੀਟਰ ਦੀ ਗਹਿਰਾਈ ਤੱਕ ਸਕੂਬਾ ਡਾਈਵਿੰਗ ਕਰਕੇ ਆਪਣਾ ਨਾਮ Guinness Book of World Records ਵਿੱਚ ਦਰਜ ਕਰਵਾਇਆ। ਜੇਕਰ ਅਹਿਮਦ ਭਾਈ 111 ਮੀਟਰ ਹੋਰ ਹੇਠਾਂ ਜਾਂਦੇ ਤਾਂ ਇਹ ਗਹਿਰਾਈ ਤਕਰੀਬਨ 443 ਮੀਟਰ ਹੋ ਜਾਂਦੀ। ਤੁਹਾਨੂੰ ਦੱਸ ਦਈਏ ਕਿ ਨਿਊਯਾਰਕ ਦੀ ਇੰਪਾਇਰ ਸਟੇਟ ਬਿਲਡਿੰਗ ਦੀ ਉਚਾਈ ਵੀ 443 ਮੀਟਰ ਹੈ। ਤਾਂ ਦੋਸਤੋ, ਤੁਸੀਂ ਸਮਝ ਸਕਦੇ ਹੋ ਕਿੰਨਾ ਡੂੰਘਾ ਹੈ। ਇਸ ਤੋਂ ਥੋੜ੍ਹਾ ਹੋਰ ਹੇਠਾਂ 500 ਮੀਟਰ ਦੀ ਗਹਿਰਾਈ ਤੇ ਉਹ ਲੈਵਲ ਹੈ ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਜੀਵ ਯਾਨੀ ਬਲੂ ਵੇਲ ਡਾਈਵ ਕਰ ਸਕਦੀ ਹੈ। ਬਲੂ ਵੇਲ ਦਾ ਵਜ਼ਨ 1,50,000 ਕਿਲੋ ਹੁੰਦਾ ਹੈ। ਅਮਰੀਕਨ ਨੇਵੀ ਦੀ ਸੀ ਵੋਲਫ ਸਬਮਰੀਨ, ਜੋ ਕਿ ਇੱਕ ਐਡਵਾਂਸਡ ਨਿਊਕਲੀਅਰ ਪਣਡੁੱਬੀ ਹੈ, ਉਹ ਵੀ 500 ਮੀਟਰ ਤੋਂ ਜ਼ਿਆਦਾ ਹੇਠਾਂ ਨਹੀਂ ਜਾ ਸਕਦੀ। ਇੱਥੋਂ ਅੱਗੇ 535 ਮੀਟਰ ਦੀ ਗਹਿਰਾਈ ਤੇ ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਇਨਸਾਨ ਉਸ ਨੂੰ ਸਹਿਣ ਨਹੀਂ ਕਰ ਪਾਵੇਗਾ। ਅਜਿਹਾ ਲੱਗੇਗਾ ਜਿਵੇਂ ਉਸ ਦੇ ਉੱਪਰ ਇੱਕ ਵੱਡਾ ਸਾਰਾ ਰਿੱਛ ਡਿੱਗ ਗਿਆ ਹੋਵੇ। ਪਰ ਹੈਰਾਨੀ ਦੀ ਗੱਲ ਹੈ ਕਿ ਇੱਥੇ ਐਮਪਰਰ ਪੈਂਗੁਇਨ ਵਰਗੇ ਜੀਵ ਪਾਏ ਜਾਂਦੇ ਨੇ।
ਜੋ ਇੰਨਾ ਪ੍ਰੈਸ਼ਰ ਬਰਦਾਸ਼ਤ ਕਰ ਲੈਂਦੇ ਨੇ। 830 ਮੀਟਰ ਦੀ ਗਹਿਰਾਈ ਤੱਕ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਬੁਰਜ ਖਲੀਫਾ ਦਾ ਟੌਪ ਪਾਇਆ ਜਾਵੇਗਾ, ਜੇਕਰ ਉਸ ਨੂੰ ਉਲਟਾ ਕਰਕੇ ਸਮੁੰਦਰ ਵਿੱਚ ਪਾਇਆ ਜਾਵੇ। ਇਹ ਉਹ ਪੁਆਇੰਟ ਹੈ ਜਿੱਥੇ ਤੱਕ ਸੂਰਜ ਦੀ ਰੌਸ਼ਨੀ ਪਹੁੰਚ ਸਕਦੀ ਹੈ। ਇਸ ਤੋਂ ਹੇਠਾਂ ਕਰੀਬ 1000 ਮੀਟਰ ਦੀ ਗਹਿਰਾਈ ਵਾਲੇ ਖੇਤਰ ਨੂੰ ਸਕੈਰੀ ਜ਼ੋਨ ਕਿਹਾ ਜਾਂਦਾ, ਕਿਉਂਕਿ ਇਸ ਦੇ ਅੱਗੇ ਪੂਰਾ ਹਨੇਰਾ ਹੁੰਦਾ ਹੈ। ਇੱਥੇ ਪਾਣੀ ਦਾ ਪ੍ਰੈਸ਼ਰ 1500 PSI ਹੋ ਜਾਂਦਾ। ਇੱਥੇ ਜਾਇੰਟ ਸਕੁਆਇਡ ਵਰਗੇ ਖਤਰਨਾਕ ਜੀਵ ਰਹਿੰਦੇ ਨੇ। ਥੋੜਾ ਹੋਰ ਹੇਠਾਂ 1280 ਮੀਟਰ ਦੀ ਗਹਿਰਾਈ ਤੇ ਲੈਦਰ ਬੈਕ ਸੀ ਟਰਟਲ ਪਾਏ ਜਾਂਦੇ ਨੇ, ਜਿਨ੍ਹਾਂ ਦਾ ਵਜ਼ਨ 700 ਕਿਲੋਗ੍ਰਾਮ ਤੱਕ ਹੁੰਦਾ ਹੈ। 2000 ਮੀਟਰ ਦੀ ਗਹਿਰਾਈ ਤੇ ਕਈ ਰੌਚਕ ਜੀਵ ਮਿਲਦੇ ਨੇ, ਜਿਵੇਂ ਕਿ ਉਹ ਮੱਛੀ ਜਿਸ ਨੂੰ ਕੁਦਰਤ ਨੇ ਟਾਰਚ ਦੇ ਰੱਖੀ ਹੈ। 2250 ਮੀਟਰ ਦੀ ਗਹਿਰਾਈ ਤੇ ਸਾਨੂੰ ਸਪਰਮ ਵੇਲ ਅਤੇ ਕੋਲੋਸਲ ਸਕੁਆਇਡ ਮਿਲਦੇ ਨੇ। ਕੋਲੋਸਲ ਸਕੁਆਇਡ 14 ਮੀਟਰ ਲੰਬਾ ਹੁੰਦਾ ਅਤੇ ਇਸ ਦੀ ਇੱਕ ਅੱਖ ਖਾਣੇ ਦੀ ਪਲੇਟ ਜਿੰਨੀ ਵੱਡੀ ਹੁੰਦੀ ਹੈ। ਇਸ ਤੋਂ ਵੀ ਜ਼ਿਆਦਾ ਗਹਿਰਾਈ ਯਾਨੀ 3800 ਮੀਟਰ ਤੇ ਮਸ਼ਹੂਰ ਜਹਾਜ਼ Titanic ਦਾ ਮਲਬਾ ਮੌਜੂਦ ਹੈ। ਦੋਸਤੋ, ਇਹ ਤਾਂ ਬਸ ਸ਼ੁਰੂਆਤ ਹੈ। 4000 ਮੀਟਰ ਤੇ ਸਮੁੰਦਰ ਦਾ ਅਬੇਸਲ ਜ਼ੋਨ ਸ਼ੁਰੂ ਹੋ ਜਾਂਦਾ। ਇੱਥੇ ਪਾਣੀ ਦਾ ਪ੍ਰੈਸ਼ਰ ਕਰੀਬ 11,000 PSI ਜਿੰਨਾ ਹੁੰਦਾ ਹੈ, ਯਾਨੀ ਕਿ 10 ਰੁਪਏ ਦੇ ਸਿੱਕੇ ਤੇ ਇੱਕ ਵੱਡੇ ਹਾਥੀ ਦਾ ਖੜਾ ਹੋਣਾ। ਇੱਥੇ ਵਾਈਪਰ ਫਿਸ਼ ਵਰਗੀਆਂ ਅਜੀਬੋ-ਗਰੀਬ ਪ੍ਰਜਾਤੀਆਂ ਪਾਈਆਂ ਜਾਂਦੀਆਂ ਨੇ। 6000 ਮੀਟਰ ਦੀ ਗਹਿਰਾਈ ਤੇ ਹੈਡਲ ਜ਼ੋਨ ਸ਼ੁਰੂ ਹੁੰਦਾ ਹੈ। ਇਸ ਜ਼ੋਨ ਵਿੱਚ ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਉਹ ਇੱਕ ਬੁਲਟ ਪ੍ਰੂਫ ਕਾਰ ਨੂੰ ਵੀ ਪਿਚਕਾ ਸਕਦਾ ਹੈ। ਜੇਕਰ ਅਸੀਂ 8800 ਮੀਟਰ ਦੀ ਗਹਿਰਾਈ ਤੇ ਜਾਈਏ ਨਾ, ਜਿੱਥੇ ਮਾਊਂਟ ਐਵਰੈਸਟ ਵੀ ਪੂਰਾ ਡੁੱਬ ਸਕਦਾ ਹੈ, ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਡੂੰਘਾ ਹੋਵੇਗਾ। ਪਰ ਸਮੁੰਦਰ ਦੀ ਗਹਿਰਾਈ ਅਜੇ ਵੀ ਖਤਮ ਨਹੀਂ ਹੋਈ। 10,972 ਮੀਟਰ ਦੀ ਗਹਿਰਾਈ ਉਨੀ ਹੁੰਦੀ ਹੈ ਜਿੰਨੀ ਉਚਾਈ ਤੇ ਇੱਕ ਹਵਾਈ ਜਹਾਜ਼ ਉੱਡਦਾ। Mariana Trench ਸਮੁੰਦਰ ਦਾ ਸਭ ਤੋਂ ਡੂੰਘਾ ਹਿੱਸਾ ਹੈ, ਜੋ ਲਗਭਗ 11 ਕਿਲੋਮੀਟਰ ਡੂੰਘਾ। ਇੱਥੇ ਪ੍ਰੈਸ਼ਰ ਸਤ੍ਹਾ ਨਾਲੋਂ 26 ਗੁਣਾ ਜ਼ਿਆਦਾ ਹੈ। ਸਾਲ 1960 ਵਿੱਚ ਡੌਨ ਵਾਲਸ਼ ਅਤੇ ਜੈਕਸ ਪਿਕਾਰਡ ਇੱਕ ਪਣਡੁੱਬੀ ਵਿੱਚ Mariana Trench ਤੱਕ ਗਏ ਸੀ। 2012 ਵਿੱਚ ਮਸ਼ਹੂਰ ਫਿਲਮ ਮੇਕਰ ਜੇਮਸ ਕੈਮਰੋਨ ਵੀ ਇੱਥੇ ਗਏ ਸਨ। ਵਿਗਿਆਨੀਆਂ ਦਾ ਕਹਿਣਾ ਹੈ ਕਿ ਸਮੁੰਦਰ ਦਾ ਸਿਰਫ 10 ਤੋਂ 15% ਹਿੱਸਾ ਹੀ ਖੋਜਿਆ ਜਾ ਸਕਿਆ ਹੈ। ਤਾਂ ਦੋਸਤੋ, ਸਮੁੰਦਰ ਦੀ ਗਹਿਰਾਈ ਨਾਪਣ ਲਈ ਫੈਦੋਮੀਟਰ ਨਾਮਕ ਯੰਤਰ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਅਲਟਰਾਸੋਨਿਕ ਵੇਵਸ ਮਤਲਬ ਧੁਨੀ ਤਰੰਗਾਂ ਛੱਡਦਾ ਹੈ। ਜੇਕਰ ਤੁਹਾਨੂੰ ਖੋਜ TV ਦੀ ਇਹ ਵੀਡੀਓ ਪਸੰਦ ਆਈ ਹੋਵੇ ਨਾ, ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।